ਕਹਾ ਹਉ ਮੀਆਂ ਤੇਰੀ ਕਵਣ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨ ਜਾਈ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਹਰਿ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਜੋ ਇਹ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤਿਹ ਨਿਕਟ ਨ ਆਵੈ। ਸੁਨ ਹਰ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ।
ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦੀ ਸਚ ਪਾਇਆ, ਦੁਖ ਨਿਵਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤ ਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨੰਨ ਮੇਰੋ ਨਿਜ ਰੂਪ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਬਿਧੀ ਚੰਦ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਠ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਓ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਜੀ ਮਹਾਰਾਜ ਜਾਹਰ ਪੀਰ ਜਗਤ ਗੁਰੂ ਬਾਬਾ ਜੀ ਦੇ ਅੰਮ੍ਰਿਤਮਈ ਦਰਗਾਹੀ ਬਚਨ ਧੁਰ ਕੀ ਬਾਣੀ ਸ੍ਰੀ ਆਸਾ ਜੀ ਕੀ ਵਾਰ ਦੇ ਪਾਵਨ ਹਰਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ, ਜੋ ਆਪ ਜੀ ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਲੜੀਵਾਰ ਪਾਵਨ ਗੁਰਬਾਣੀ ਦੀ ਕਥਾ ਸ਼ਬਦ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ। ਆਓ ਜੋ ਅੱਜ ਸਤਿਗੁਰੂ ਸਾਹਿਬ ਮਹਾਰਾਜ ਜੀਆਂ ਨੇ ਤਰਸ ਦੇ ਘਰ ਆ ਕੇ ਮਿਹਰਾਮਤ ਕਲਾ ਵਰਤਾਉਂਦਿਆਂ ਹੋਇਆਂ ਨਾਮ ਦੇ ਸਾਗਰ ਦੇ ਵਿੱਚੋਂ ਜੋ ਅੱਜ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਸ਼ਬਦ ਸਾਡੀ ਝੋਲੀ ਚ ਪਾਇਆ ਹੈ, ਬਖਸ਼ਿਸ਼ ਕੀਤਾ ਹੈ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਓ ਆਪ ਹੀ ਵਿੱਚ ਵਰਤ ਕੇ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਆਪ ਹੀ ਕਰਵਾ ਲੈਣੀ ਜੀ। ਆਓ ਗੁਰਮੁਖੋ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸ਼ਬਦ ਗੁਰ ਪੀਰਾ ਗੈਰ ਗੰਭੀਰਾ ਬਿਨ ਸ਼ਬਦੈ ਜਗ ਬਉਰਾਨੰ। ਸਤਿਗੁਰੂ ਜੀ ਦੇ ਪਾਵਨ ਬਾਣੀ ਦਾ ਓਟ ਆਸਰਾ ਤੱਕਦਿਆਂ ਆਓ ਸੀਸ ਝੁਕਾਈਏ, ਦੋਵੇਂ ਹੱਥ ਜੋੜ ਕੇ ਕਰੀਏ ਰਸਨਾ ਪਵਿੱਤਰ, ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਫਿਰ ਦੁਬਾਰਾ ਉਚਾਰਨ ਕਰੀਏ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸ਼ਬਦੀ ਸਚ ਪਾਇਆ ਦੂਖ ਨਿਵਾਰਨ ਹਾਰ। ਇਹ ਜੋ ਪਾਵਨ ਮੁਬਾਰਕ ਸ਼ਬਦ ਹੈ, ਇਹ ਅੰਮ੍ਰਿਤਮਈ ਬੋਲ, ਇਹ ਦਰਗਾਹੀ ਜੋ ਬਚਨ ਹਨ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਤੀਜੇ ਸਵਰੂਪ, ਤੀਜੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਨ ਆਵੇ। ਗੁਰ ਅਮਰਦਾਸ ਕਰਤਾਰ ਕੀਓ ਵਸ। ਐਸੇ ਸਤਿਗੁਰਾਂ ਨੇ ਪਾਵਨ ਗੁਰਬਾਣੀ ਦਾ ਉਚਾਰਨ ਕੀਤਾ ਤੇ ਜੋ ਇਹ ਸ਼ਬਦ ਹੈ ਸ੍ਰੀ ਰਾਗ ਦੇ ਅੰਦਰ ਮਹੱਲਾ ਤੀਜਾ ਦੇ ਸਿਰਲੇਖ ਹੇਠ ਛੱਤੀ ਅੰਗ ਤੇ ਸਤਿਗੁਰੂ ਜੀ ਮਹਾਰਾਜ ਅੱਜ ਅਠਵੰਜਵਾਂ ਸ਼ਬਦ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ ਕਿ ਤਿੰਨਾ ਆਨੰਦ ਸਦਾ ਸੁਖ ਹੈ ਜਿਨ੍ਹਾਂ ਸੱਚ ਨਾਮ ਆਧਾਰ। ਪਰਮਾਤਮਾ ਦਾ ਜਿਹੜਾ ਸਦਾ ਥਿਰ ਨਾਮ ਜੋ ਸਦੀਵੀ ਹੈ, ਆਦ ਸੱਚ ਹੈ, ਜੁਗਾਦ ਸੱਚ ਹੈ, ਹੈ ਵੀ ਸੱਚ, ਹੁਣ ਵੀ ਸੱਚ ਤੇ ਨਾਨਕ ਹੋਸੀ ਵੀ ਸੱਚ, ਆਉਣ ਵਾਲੇ ਸਮੇਂ 'ਚ ਵੀ ਜਿਹੜਾ ਸੱਚ ਹੀ ਰਵੇਗਾ।
ਜਿਨ੍ਹਾਂ ਮਨੁੱਖਾਂ ਦੀ ਜ਼ਿੰਦਗੀ ਦਾ ਆਸਰਾ ਇਹ ਨਾਮ ਬਣ ਗਿਆ ਹੈ ਨਾ, ਤੇ ਉਹਨਾਂ ਨੂੰ ਪਰਮ ਜਿਹੜਾ ਸੁੱਖ ਹੈ ਨਾ, ਪਰਮ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਦਾ ਹੀ ਸੁੱਖ ਮਿਲਦਾ ਹੈ। ਹੁਣ ਆਨੰਦ ਜਿਹੜਾ ਹੈ, ਆਪਾਂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਪਾਵਨ ਬਚਨ ਪੜ੍ਹਦੇ ਹਾਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਅੰਦਰ, ਜਿ ਜਿਸ ਬਾਣੀ ਦਾ ਸਿਰਲੇਖ ਹੀ ਆਨੰਦ ਹੈ, ਰਾਮਕਲੀ ਮਹੱਲਾ ਤੀਜਾ ਆਨੰਦ। ਹੁਣ ਦੇਖੋ ਆਨੰਦ ਜਿਹੜਾ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣ। ਆਨੰਦ ਆਨੰਦ ਕਰਨ ਵਾਲੇ ਬਹੁਤ ਨੇ। ਕਈ ਵਾਰੀ ਕੋਈ ਹਾਲ ਪੁੱਛੇ ਵੀ ਕੀ ਹਾਲ ਹੈ, ਕਹਿੰਦਾ ਜੀ ਬੜਾ ਆਨੰਦ ਹੈ। ਹੁਣ ਜ਼ੁਬਾਨ ਨੇ ਤੇ ਆਨੰਦ ਕਹਿਤਾ, ਪਰ ਸੱਚੀ ਅੰਦਰੋਂ ਜੇਕਰ ਵੇਖਿਆ ਜਾਵੇ ਕਿ ਵਾਕਿਆ ਆਨੰਦ ਹੈ ਤੇ ਬੰਦਾ ਸਿਰ ਮਾਰੇਗਾ ਨਹੀਂ। ਅੰਦਰ ਅਜੇ ਆਨੰਦ ਨਹੀਂ, ਅੰਦਰ ਦਾ ਜਿਹੜਾ ਸੁਭਾਵ ਹੈ ਉਹ ਤਾਂ ਇੰਨਾ ਕੁ ਜ਼ਿਆਦਾ ਤੰਗ ਕਰ ਰਿਹਾ ਹੈ, ਦੁਖੀ ਕਰ ਰਿਹਾ ਹੈ ਕਿ ਕਿਸੇ ਦਾ ਵੇਖ ਕੇ ਜਰ ਨਹੀਂ ਹੋ ਰਿਹਾ, ਤੇ ਆਨੰਦ ਕਿੱਥੋਂ ਹੋਏਗਾ? ਕਿਸੇ ਦਾ ਵੇਖ ਕੇ ਅੰਦਰ ਨਹੀਂ ਜਰ ਰਿਹਾ, ਕਿਸੇ ਦੇ ਸੁੱਖ ਨੂੰ ਵੇਖ ਕੇ ਅੰਦਰ ਦੁਖੀ ਹੈ, ਪਰ ਬੰਦਾ ਜ਼ੁਬਾਨ ਤੋਂ ਕਹਿ ਦਿੰਦਾ ਕਿ ਬੜਾ ਆਨੰਦ ਹੈ, ਅੰਦਰ ਨੂੰ ਪੁੱਛ ਕੇ ਵੇਖੀ ਕਿ ਆਨੰਦ ਹੈ ਕਿੱਥੇ। ਇਸ ਕਰਕੇ ਆਨੰਦ ਆਨੰਦ ਸਾਰੇ ਕਹਿ ਰਹੇ ਨੇ ਕਿ ਬੜਾ ਆਨੰਦ ਹੈ, ਬਹੁਤ ਆਨੰਦ ਹੈ, ਪਰ ਜੋ ਅਸਲ ਪਰਮ ਆਨੰਦ ਹੈ ਨਾ, ਜੋ ਪ੍ਰਮਾਤਮਾ ਦੇ ਮਿਲਣ ਤੋਂ ਬਿਨਾਂ ਨਹੀਂ ਹੋ ਸਕਦਾ, ਜੋ ਉਹਨੂੰ ਪਾ ਕੇ ਆਨੰਦ ਮਿਲਣਾ ਹੈ ਨਾ, ਤੇ ਉਹ ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਨਾਮ ਦਾ ਸਿਮਰਨ ਕਰਕੇ, ਜਿਨ੍ਹਾਂ ਨੇ ਸਿਮਰਨ ਵਿੱਚ ਚਿੱਤ ਜੋੜਿਆ, ਫਿਰ ਮਹਾਰਾਜ ਕਹਿੰਦੇ ਚਿੱਤ ਚੇਤੇ ਸੁੱਖ ਹੋਈ। ਜਿਨ੍ਹਾਂ ਨੇ ਸਿਮਰਨ ਕੀਤਾ ਹੈ ਨਾ, ਉਹਨਾਂ ਦਾ ਚਿੱਤ ਤੇ ਚੇਤੇ ਦੇ ਵਿੱਚ ਵੀ ਸੁੱਖ ਹੁੰਦਾ ਹੈ, ਉਹ ਆਨੰਦ 'ਚ ਹੀ ਰਹਿੰਦੇ ਨੇ। ਨਾਨਕ ਭਗਤਾਂ ਸਦਾ ਬਿਗਾਸ ਸੁਣਿਆ ਦੁੱਖ ਪਾਪ ਕਾ ਨਾਸ। ਉਹਨਾਂ ਦੇ ਜਿਹੜੇ ਪਾਪ ਨੇ ਉਹਨਾਂ ਦਾ ਨਾਸ਼ ਹੋ ਜਾਂਦਾ ਹੈ। ਤੇ ਮਹਾਰਾਜ ਜਿਹੜੇ ਨੇ ਨਾ ਸਤਿਗੁਰੂ ਆਪ ਉਸ ਸਿੱਖ ਨੂੰ ਪਰਮ ਆਨੰਦ ਦੀ ਜਿਹੜੀ ਬਖਸ਼ਿਸ਼ ਹੈ ਨਾ ਉਹ ਕਰ ਦਿੰਦੇ ਨੇ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਨੂੰ ਪਾਉਣ ਤੋਂ ਬਿਨਾਂ ਆਨੰਦ ਨਹੀਂ ਹੈ। ਜਿਹੜੇ ਪਾਤਸ਼ਾਹ ਜੀ ਦੀ ਅੱਜ ਆਪਾਂ ਇਸ ਮਹੀਨੇ ਦੇ ਅੰਦਰ ਸ਼ਤਾਬਦੀ ਮਨਾ ਰਹੇ ਹਾਂ, ਤੇ ਜਿਹੜੇ ਪਾਤਸ਼ਾਹ ਜੀ ਦੀ ਇਹ ਬਾਣੀ ਦਾ ਆਪਾਂ ਅੱਜ ਵਿਚਾਰ ਸਰਵਣ ਕਰ ਰਹੇ ਹਾਂ ਨਾ, ਗੁਰੂ ਅਮਰਦਾਸ ਬਣਨ ਤੋਂ ਪਹਿਲਾਂ ਜਦੋਂ ਬਾਬਾ ਅਮਰਦਾਸ ਜੀ ਸਨ, ਵੀਹ ਵਾਰ ਗੰਗਾ ਦੀ ਯਾਤਰਾ ਕੀਤੀ ਹੈ ਮੇਰੇ ਪਾਤਸ਼ਾਹ ਨੇ ਗੁਰੂ ਬਣਨ ਤੋਂ ਪਹਿਲਾਂ, ਕਿਉਂਕਿ ਪਿੰਡ ਦੇ ਜਿਹੜੇ ਬਾਸਰਕੇ ਦੇ ਵਸਨੀਕ ਸਨ, ਇਹ ਗੰਗਾ ਦੀ ਯਾਤਰਾ ਜਾਇਆ ਕਰਦੇ ਸਨ। ਤੇ ਇੱਕ ਵਾਰੀ ਇੱਕ ਵੈਸ਼ਨਵ ਸਾਧ, ਜਿਹੜਾ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਬਣਨ ਤੋਂ ਪਹਿਲਾਂ ਜਦੋਂ ਬਾਬਾ ਅਮਰਦਾਸ ਜੀ ਵਾਲੀ ਅਵਸਥਾ ਸੀ ਨਾ, ਤੇ ਬਾਬਾ ਅਮਰਦਾਸ ਜੀ ਨੇ ਵੈਸ਼ਨਵ ਸਾਧ ਨੂੰ ਭੋਜਨ ਛਕਾਇਆ ਤੇ ਬੜਾ ਪ੍ਰਸੰਨ ਹੋਇਆ। ਜਦੋਂ ਭੋਜਨ ਛਕ ਲਿਆ ਤੇ ਪੁੱਛਦਾ ਏ, ਉਹ ਭਲਿਆ ਪੁਰਸ਼ਾ, ਤੇਰਾ ਗੁਰੂ ਕੌਣ ਹੈ? ਤੂੰ ਸੇਵਾ ਬੜੀ ਕਰਦਾ ਹੈ, ਤੇਰਾ ਗੁਰੂ ਕੌਣ ਹੈ? ਸਿਰ ਨੀਵਾਂ ਹੋ ਗਿਆ, ਕਹਿਣ ਲੱਗੇ ਮੇਰਾ ਤੇ ਕੋਈ ਗੁਰੂ ਨਹੀਂ ਹੈ। ਉਹਨੇ ਥਾਲੀ ਭੁਆ ਕੇ ਮਾਰੀ, ਕਹਿਣ ਲੱਗਾ ਤੂੰ ਨਿਗੁਰਾ ਏ ਤੇ ਤੂੰ ਮੇਰੇ ਵੀ ਸਾਰੇ ਧਰਮ ਕਰਮ ਭ੍ਰਸ਼ਟ ਕਰ ਦਿੱਤੇ ਨੇ। ਮੇਰੇ ਇੰਨੇ ਇੰਨੇ ਸਾਲਾਂ ਦੀ ਜਿਹੜੀ ਭਗਤੀ ਹੈ ਉਹ ਤੂੰ ਨਸ਼ਟ ਕਰ ਦਿੱਤੀ ਹੈ, ਕਿਉਂਕਿ ਮੈਂ ਇੱਕ ਨਿਗੁਰੇ ਦੇ ਹੱਥੋਂ ਭੋਜਨ ਛਕ ਲਿਆ। ਜਦੋਂ ਇਹ ਉਹਨੇ ਬਚਨ ਕਹੇ ਨਾ, ਬੜੇ ਕਠੋਰ ਸਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜਦੋਂ ਬਾਬਾ ਅਮਰਦਾਸ ਜੀ ਸਨ, ਉਹਨਾਂ ਨੇ ਇਹ ਬਚਨ ਵੈਸ਼ਨਵ ਸਾਧ ਤੋਂ ਸੁਣੇ ਤੇ ਮਨ ਦੇ ਅੰਦਰ ਇੰਨਾ ਬੈਰਾਗ ਜਿਹੜਾ ਫੁੱਟ ਗਿਆ ਕਿ ਮੇਰਾ ਤੇ ਵਾਕਿਆ ਹੀ ਗੁਰੂ ਕੋਈ ਨਹੀਂ। ਇੰਨਾ ਸਮਾਂ ਲੰਘ ਗਿਆ, ਮੈਂ ਬਜ਼ੁਰਗੀ ਅਵਸਥਾ ਦੇ ਵਿੱਚ ਪਹੁੰਚ ਚੱਲਿਆ, ਪਰ ਮੇਰਾ ਤੇ ਵਾਕਿਆ ਗੁਰੂ ਕੋਈ ਨਹੀਂ ਹੈ। ਇਹਦਾ ਨਹੀਂ ਕਸੂਰ, ਇਹਦੇ ਬਚਨ ਸੱਚ ਨੇ। ਤੇ ਫਿਰ ਉਦੋਂ ਇੱਕ ਭਾਲ ਐਸੀ ਹੋਈ ਕਿ ਜਿਹੜੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਸਪੁੱਤਰੀ ਹੈ ਨਾ ਬੀਬੀ ਅਮਰੋ, ਉਹ ਭਤੀਜਿਓਂ ਨੂੰਹ ਹੈ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੀ। ਉਹ ਜਦੋਂ ਲੱਸੀ ਰਿੜਕ ਰਹੇ ਨੇ ਤੇ ਨਾਲ ਨਾਲ ਚਾਟੀ ਦੇ ਵਿੱਚ ਮਧਾਣੀ ਜਦੋਂ ਰੇੜਕਾ ਪਾ ਰਹੀ ਹੈ ਤੇ ਬਾਣੀ ਦਾ ਉਚਾਰਨ ਕਰਦੇ ਨੇ, ਅੰਮ੍ਰਿਤ ਵੇਲਾ ਏ ਪ੍ਰਭਾਤ ਫੁੱਟੀ, ਨਾਲ ਨਾਲ ਸਿਮਰਨ ਪਏ ਕਰਦੇ ਨੇ। ਤੇ ਜਦੋਂ ਉਹ ਸ਼ਬਦ ਜਿਹੜਾ ਹੈ ਨਾ ਗੁਰਬਾਣੀ ਦਾ ਬਾਬਾ ਅਮਰਦਾਸ ਜੀ ਦੇ ਕੰਨਾਂ ਦੇ ਵਿੱਚ ਪਿਆ, ਐਸਾ ਰਸ ਆਇਆ ਕਿ ਹੌਲੀ ਹੌਲੀ ਕੋਲ ਆ ਕੇ ਪੁੱਛਦੇ ਨੇ, ਬੱਚੀਏ ਇਹ ਬਾਣੀ ਕਿਸ ਦੀ ਹੈ? ਇਹ ਜੇ ਤੂੰ ਜੋ ਤੂੰ ਗਾਇਨ ਕਰ ਰਹੀ ਹੈ ਬੜੀ ਮਿੱਠੀ ਤੇ ਸੁਰੀਲੀ ਹੈ ਤੇ ਹਿਰਦੇ ਨੂੰ ਠੰਡ ਦੇਣ ਵਾਲੀ, ਇਹ ਜਿਹੜੇ ਬਚਨ ਨੇ ਇਹ ਕਿਸ ਦੇ ਨੇ?
ਤੇ ਮਾਤਾ ਜੀ ਨੇ ਅੱਗੋਂ ਬਚਨ ਕਿਹਾ, ਬੀਬੀ ਅਮਰੋ ਜੀ ਕਹਿੰਦੇ ਨੇ, ਇਹ ਬਚਨ ਸਾਡੇ ਪਿਤਾ ਗੁਰਦੇਵ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਜੋ ਇਸ ਵੇਲੇ ਗੁਰਤਾ ਗੱਦੀ ਤੇ ਬੈਠੇ ਨੇ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਤੇ ਉਹਨਾਂ ਦੇ ਦੂਜੇ ਸਵਰੂਪ ਨੇ ਸਾਡੇ ਪਿਤਾ ਜੀ। ਤੇ ਫਿਰ ਮਨ ਦੇ ਵਿੱਚ ਐਸੀ ਜਿਹੜੀ ਨਾ ਇੱਕ ਲਹਿਰ ਉੱਠੀ, ਮਨ ਦੇ ਵਿੱਚ ਜਿਹੜਾ ਹੈ ਐਸਾ ਪ੍ਰੇਮ ਆਇਆ ਕਿ ਹਮ ਪ੍ਰੇਮ ਬੰਧਨ ਤੁਮ ਬਾਂਧੇ, ਹੋਰ ਕੋਈ ਸੋਝੀ ਨਾ ਰਹੀ। ਤੇ ਇਹ ਕਹੀ ਕਹੀ ਜਾ ਰਹੇ ਨੇ ਕਿ ਮੈਨੂੰ ਜਲਦ ਤੋਂ ਜਲਦ ਹੁਣ ਖਡੂਰ ਸਾਹਿਬ ਲੈ ਚੱਲੋ। ਤੇ ਜਦੋਂ ਬੀਬੀ ਅਮਰੋ ਜੀ ਆਪਣੇ ਬਜ਼ੁਰਗਾਂ ਨੂੰ, ਬਾਬਾ ਅਮਰਦਾਸ ਜੀ ਨੂੰ ਲੈ ਕੇ ਗੁਰਦੇਵ ਪਿਤਾ ਮਹਾਰਾਜ ਜੋ ਕਿ ਖਡੂਰ ਸਾਹਿਬ ਦੇ ਵਿੱਚ ਗੁਰਮਤਿ ਦਾ ਗਿਆਨ ਜਿਹੜਾ ਹੈ ਨਾ, ਗੁਰਬਾਣੀ ਦਾ ਗਿਆਨ ਵੰਡ ਰਹੇ ਨੇ, ਨਾਲੇ ਬਾਲ ਬੋਧ ਕਾਇਦੇ ਬਣਾਏ ਨੇ ਕਿ ਬੱਚੇ ਪੜ੍ਹਾਈ ਕਰਨ, ਗੁਰਮੁਖੀ ਦਾ ਪ੍ਰਚਾਰ ਕਰ ਰਹੇ ਨੇ। ਤੇ ਜਦੋਂ ਵੇਖਿਆ ਕਿ ਬੱਚੀ ਆਈ ਹੈ, ਬੱਚੀ ਨੇ ਆ ਕੇ ਨਮਸਕਾਰ ਕੀਤੀ ਤੇ ਕਹਿਣ ਲੱਗੀ, ਪਿਤਾ ਗੁਰਦੇਵ ਜੀ, ਸਾਡੇ ਬਜ਼ੁਰਗ ਆਏ ਨੇ ਸਹੁਰੇ ਪਰਿਵਾਰ ਦੇ ਵਿੱਚੋਂ। ਤੇ ਗੁਰੂ ਸਾਹਿਬ ਮਹਾਰਾਜ ਖੜੇ ਹੋ ਗਏ ਤੇ ਜਦੋਂ ਗਲਵੱਕੜੀ ਪਾਈ ਨਾ, ਕਿਉਂਕਿ ਕੁੜਮਾਚਾਰੀ ਸੀ, ਤੇ ਬਾਬਾ ਅਮਰਦਾਸ ਸਾਹਿਬ ਕਹਿਣ ਲੱਗੇ, ਮਹਾਰਾਜ ਮੈਂ ਸੱਚ ਜਾਣਿਓ ਇਸ ਰਿਸ਼ਤੇ ਨਾਲ ਨਹੀਂ ਆਇਆ, ਅੱਜ ਮੈਂ ਕੁੜਮਾਚਾਰੀ ਨਿਭਾਉਣ ਨਹੀਂ, ਮੈਂ ਤੇ ਸਿੱਖੀ ਤੇ ਸੇਵਕੀ ਕਰਨ ਆਇਆ ਹਾਂ। ਆਪ ਜੀ ਕਿਰਪਾ ਕਰੋ, ਮੇਰੇ ਜੀਵਨ ਦਾ ਆਨੰਦ ਕੋਈ ਨਹੀਂ, ਮੇਰੇ ਜੀਵਨ ਦੇ ਵਿੱਚ ਆਨੰਦ ਕੋਈ ਨਹੀਂ। ਮੈਂ ਬਹੁਤ ਧਰਮ ਦੇ ਕਰਮ ਕਰਕੇ ਵੇਖ ਲਏ ਨੇ, ਪਰ ਹੁਣ ਆਪਣੇ ਚਰਨਾਂ ਦੇ ਵਿੱਚ ਮੈਨੂੰ ਟਹਿਲ ਸੇਵਾ ਕਰਨ ਦਾ ਸੁਭਾਗ ਮੇਰਾ ਲਿਖ ਦਿਓ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਤੁਸੀਂ ਸਾਡੇ ਤੋਂ ਵੱਡੇ ਹੋ ਉਮਰਾਂ ਦੇ ਵਿੱਚ ਤੇ ਰਿਸ਼ਤੇ ਵਿੱਚ ਵੀ ਤੁਸੀਂ ਵੱਡੇ ਹੋ। ਸਾਡੀ ਬੱਚੀ ਤੁਹਾਡੇ ਗ੍ਰਹਿ ਵਿਖੇ ਤੁਹਾਡੇ ਭਤੀਜੇ ਨਾਲ ਵਿਆਹੀ ਹੈ। ਕਹਿਣ ਲੱਗੇ ਬਾਬਾ ਅਮਰਦਾਸ ਮਹਾਰਾਜ, ਆਪ ਜੀ ਏਦਾਂ ਬਚਨ ਨਾ ਕਹੋ, ਕਿਰਪਾ ਕਰੋ, ਮੈਂ ਅੱਜ ਆਪ ਜੀ ਦਾ ਦਾਸ ਬਣ ਕੇ ਆਇਆ।
ਤੇ ਉਸ ਸਮੇਂ ਤੋਂ ਲੈ ਕੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਤਕਰੀਬਨ ਬਾਰਾਂ ਸਾਲ ਜਿਹੜੀ ਹੈ ਨਾ ਉਹ ਇਹ ਸੇਵਾ ਕੀਤੀ ਕਿ ਬਿਆਸ ਦਰਿਆ ਦੇ ਜਾਣਾ, ਉਥੋਂ ਜਿਹੜਾ ਹੈ ਨਾ ਗਾਗਰ ਭਰ ਕੇ ਖਡੂਰ ਸਾਹਿਬ ਦੀ ਧਰਤੀ ਤੇ ਨਿਤਾ ਪ੍ਰਤੀ ਮੀਂਹ ਆਵੇ, ਹਨੇਰੀ ਆਵੇ, ਝੱਖੜ ਝੁੱਲਣ, ਤੂਫਾਨ ਆਵੇ, ਭੁਚਾਲ ਆਉਣ, ਜੋ ਮਰਜ਼ੀ ਹੋਵੇ, ਕਦੇ ਵਿਘਨ ਨਹੀਂ ਪੈਣ ਦਿੱਤਾ। ਮੇਰੇ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਾਉਣ ਦੀ ਜਿਹੜੀ ਸੇਵਾ ਹੈ ਨਾ ਉਹ ਆਪ ਕਰਿਆ ਕਰਨੀ ਬਾਬਾ ਅਮਰਦਾਸ ਜੀ ਨੇ। ਤੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਅਸਲ ਆਨੰਦ ਕੀ ਹੈ? ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਬਾਰਾਂ ਸਾਲ ਬਜ਼ੁਰਗ ਅਵਸਥਾ ਵਿੱਚ ਇੰਨੀ ਸੇਵਾ ਕੀਤੀ ਤੇ ਇੰਨੀ ਭਗਤੀ ਕੀਤੀ। ਤੇ ਜਦੋਂ ਇੱਕ ਦਿਨ ਗਾਗਰ ਲੈ ਕੇ ਆ ਰਹੇ ਨੇ, ਹਨੇਰੀ ਰਾਤ ਹੈ, ਬਾਰਿਸ਼ ਹੋ ਰਹੀ ਹੈ, ਝੱਖੜ ਝੁੱਲ ਰਿਹਾ ਹੈ, ਤੇ ਜਿਹੜਾ ਉਹ ਜੁਲਾਹਾ ਤੇ ਜੁਲਾਹੀ ਰਹਿੰਦੇ ਨੇ ਉਹਨਾਂ ਦੀ ਬਾਹਰ ਕਿਤੇ ਜਿਹੜੀ ਉਹ ਖੱਡੀ ਸੀ ਉਹਦੇ ਨਾਲ ਅੜ ਕੇ ਮਹਾਰਾਜ ਜਿਹੜੇ ਨੇ ਉਹ ਡਿੱਗ ਪਏ। ਬਾਬਾ ਅਮਰਦਾਸ ਜੀ, ਅਜੇ ਗੁਰੂ ਅਮਰਦਾਸ ਨਹੀਂ, ਬਾਬਾ ਅਮਰਦਾਸ ਜੀ ਡਿੱਗ ਪਏ ਤੇ ਕਹਿਣ ਲੱਗਾ ਜੁਲਾਹਾ ਕਿ ਪਤਾ ਨਹੀਂ ਕੌਣ ਹੈ ਇਸ ਵੇਲੇ। ਤੇ ਉਹਦੀ ਪਤਨੀ ਕਹਿੰਦੀ ਹੁਣਾ ਅਮਰੂ ਨਿਥਾਵਾਂ ਨੂੰ, ਇਹਨੂੰ ਕਿਹੜਾ ਚੈਨ ਆਉਂਦਾ ਅੱਧੀ ਰਾਤ, ਨਾ ਆਪ ਸੌਂਦਾ ਏ ਨਾ ਦੂਜਿਆਂ ਨੂੰ ਸੌਣ ਦਿੰਦਾ। ਕਹਿਣ ਲੱਗੇ ਬੀਬੀ ਤੂੰ ਤੇ ਕਮਲੀ ਐ, ਤੂੰ ਤੇ ਕਮਲੀ ਐ, ਐਵੇਂ ਝੱਖ ਮਾਰੀ ਜਾਨੀ, ਹੁਣ ਮੈਂ ਨਿਥਾਵਾਂ ਨਹੀਂ, ਹੁਣ ਤੇ ਮੈਨੂੰ ਥਾਂ ਲੱਭ ਗਈ, ਹੁਣ ਮੈਂ ਨਿਗੁਰਾ ਵੀ ਨਹੀਂ, ਹੁਣ ਤੇ ਮੈਨੂੰ ਗੁਰੂ ਲੱਭ ਗਿਆ। ਤੇ ਉਹ ਝੱਲੀ ਹੋ ਗਈ, ਕਿਉਂਕਿ ਜਿਹੜਾ ਸਾਧੂ ਦਾ ਬਚਨ ਹੈ ਨਾ ਉਹ ਦਰਗਾਹ ਤੱਕ ਹੈ, ਉਹਦੀ ਪਹੁੰਚ ਬੜੀ। ਤੇ ਫਿਰ ਜਦੋਂ ਭਗਤੀ ਕਰਕੇ ਸਿਮਰਨ ਕਰਕੇ ਇਹੋ ਜਿਹੀ ਜਿਹੜੀ ਹੈ ਬਿਰਤੀ ਬਣ ਗਈ, ਇੱਕ ਦਿਨ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਬਾਬਾ ਅਮਰਦਾਸ ਜੀ ਨੂੰ ਆਪਣੇ ਤਖਤ ਤੇ ਬਿਠਾ ਦਿੰਦੇ ਨੇ। ਗੁਰੂ ਨਾਨਕ ਦਾ ਜਿਹੜਾ ਤਖਤ ਹੈ, ਰਾਜਯੋਗ ਜਿਹੜਾ ਤਖਤ ਹੈ, ਉਹ ਤਖਤ ਦੇ ਉੱਤੇ ਬਿਠਾ ਦਿੱਤਾ ਤੇ ਗੁਰੂ ਬਾਬਾ ਅਮਰਦਾਸ ਤੋਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਪ੍ਰਕਾਸ਼ ਹੋ ਗਏ। ਆਪਣੀ ਜੋਤ ਜਿਹੜੀ ਹੈ ਨਾ ਬਾਬਾ ਅਮਰਦਾਸ ਵਿੱਚ ਟਿਕਾ ਕੇ ਗੁਰੂ ਅਮਰਦਾਸ ਸਾਹਿਬ ਜਗਤ ਵਿੱਚ ਪ੍ਰਗਟ ਹੋਏ। ਤੇ ਇਹ ਬਚਨ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਨੇ। ਮਹਾਰਾਜ ਕਹਿੰਦੇ ਆਨੰਦ ਆਨੰਦ ਹਰ ਕੋਈ ਕਹਿੰਦਾ ਕਿ ਮੈਂ ਬੜਾ ਖੁਸ਼ ਹਾਂ, ਬੜਾ ਆਨੰਦ ਹੈ। ਕਦੇ ਸੱਚੀ ਅੱਜ ਤੱਕ ਟਿਕਿਆ ਹੋਇਆ ਕੋਈ ਮਨੁੱਖ ਮਿਲੇ ਤੇ ਦਾਸ ਨੂੰ ਵੀ ਜ਼ਰੂਰ ਦੱਸਿਓ, ਆਪਣੇ 'ਚ ਕੋਈ ਵੀ ਨਹੀਂ ਟਿਕਿਆ।
ਟਿਕਾਊ ਵਾਲਾ ਕੋਈ ਨਹੀਂ ਹੈ ਕਿ ਜਿਹੜਾ ਇੱਕ ਮਨ ਹੋਏ ਇੱਕ ਚਿੱਤ ਕਰਕੇ ਬੰਦਗੀ ਕਰਨ ਵਾਲਾ ਬੜਾ ਔਖਾ ਏ। ਇਹ ਵੀ ਨਹੀਂ ਕਿ ਹੈ ਨਹੀਂ, ਹੋਣਗੇ ਜ਼ਰੂਰ, ਕਿਉਂਕਿ ਗੁਰਬਾਣੀ ਕਹਿੰਦੀ ਹੈ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਪਰ ਲੱਭਦੇ ਬੜੇ ਔਖੇ ਨੇ। ਪੂਰਬ ਕਰਮ ਅੰਕੁਰ ਜਾ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ। ਇਹੋ ਜਿਹਾ ਕੋਈ ਬੈਰਾਗ ਵਾਲਾ, ਕੋਈ ਰਸੀਆ, ਕੋਈ ਨਾਮ ਦਾ ਧਣੀ ਉਦੋਂ ਮਿਲਦਾ ਜਦੋਂ ਪਿਛਲਾ ਜਿਹੜਾ ਪੂਰਬਲਾ ਕਰਮ ਅੰਕੁਰ ਫੁੱਟ ਪੈਂਦਾ। ਤੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਨੂੰ ਵੇਖਣ ਵਾਸਤੇ ਵੀ ਬ੍ਰਹਮ ਗਿਆਨੀ ਵਾਲੀ ਦ੍ਰਿਸ਼ਟੀ ਚਾਹੀਦੀ। ਸਤਿਗੁਰੂ ਮਹਾਰਾਜ ਕਹਿ ਰਹੇ ਨੇ, ਹੁਣ ਜਿਹੜੀ ਦੁਨਿਆਵੀ ਤੌਰ ਤੇ ਜੇ ਕੋਈ ਵੇਖੇ ਨਾ, ਕਿਸੇ ਦੇ ਘਰ ਵਿੱਚ ਸੋਫਾ ਏ, ਬੈੱਡ ਬੜੇ ਸੋਹਣੇ ਨੇ, ਬਾਹਰੋਂ ਸੁੰਦਰਤਾ ਹੀ ਬੜੀ ਹੈ, ਕੋਠੀ ਬੜੀ ਸੁੰਦਰ ਹੈ, ਮਹਿਲਾਂ ਦੇ ਵਾਂਗ ਹੈ, ਤੇ ਦੂਜਾ ਵੇਖ ਕੇ ਕਹਿੰਦਾ ਇਹ ਲੈ ਵੀ ਇਹਦੇ ਕੋਲੇ ਤੇ ਬਹੁਤ ਸੁੱਖ ਹੈ, ਕਿੱਡਾ ਆਨੰਦ ਚ ਹੈ, ਵੇਖੋ ਕਿੱਡਾ ਆਨੰਦ ਹੈ ਇਹਨੂੰ, ਕਿਤੇ ਇਹੋ ਜਿਹਾ ਆਨੰਦ ਮੇਰੇ ਕੋਲ ਵੀ ਹੁੰਦਾ। ਬੰਦਾ ਸੋਚ ਕੇ ਤੇ ਆਪਣੇ ਅੰਦਰ ਜਿਹੜਾ ਨਾ ਇਹ ਫੁਰਨਾ ਬਣਾ ਲੈਂਦਾ। ਆਪਾਂ ਸਾਰਿਆਂ ਦੇ ਮਨ ਦੀ ਇਹੋ ਕਲਪਨਾ ਹੋ ਜਾਂਦੀ ਕਿ ਮੈਂ ਵੀ ਕਿਤੇ ਏਦਾਂ ਸੁੰਦਰ ਜਿਹਾ ਮਹਿਲ ਬਣਾਵਾਂ ਤੇ ਇਹਦੇ ਵਾਂਗੂ ਮੈਂ ਵੀ ਚੰਗਾ ਸੋਫਾ ਰੱਖਾਂ ਘਰੇ, ਵੱਡੇ ਵੱਡੇ ਜਿਹੜੇ ਨੇ ਗੱਡੀਆਂ, ਟਰੈਕਟਰ, ਟਰਾਲੀਆਂ ਮੇਰੇ ਘਰੇ ਹੋਣ, ਕਿਉਂਕਿ ਇਹ ਬੜਾ ਆਨੰਦ ਵਿੱਚ ਹੈ। ਪਰ ਅਸਲ ਵਿੱਚ ਉਸ ਬੰਦੇ ਨੂੰ ਪੁੱਛ ਕੇ ਵੇਖੋ ਕਿ ਵਾਕਿਆ ਹੀ ਉਹ ਆਨੰਦ ਵਿੱਚ ਹੈ। ਅੱਖਾਂ ਦਾ ਵੇਖਣਾ ਇਕੱਲਾ ਆਨੰਦ ਨਹੀਂ।